ਵੀ ਜਦੋਂ ਚੋਰਾਂ ਦੇ ਨਾਲ ਕੁੱਤੀ ਰਲ ਜੇ ਉਦੋਂ ਘਰ ਲੁੱਟਿਆ ਜਾਂਦਾ ਹੁੰਦਾ, ਪਰ ਜੇ ਕਿਤੇ ਘਰ ਦੇ ਮਾਲਕ ਜਾਗਦੇ ਹੋਣ ਤੇ ਉਹ ਫਿਰ ਰੌਲਾ ਰੱਪਾ ਪਾਉਂਦੇ ਆ। ਇਹ ਖੱਡ ਜਿਹੜੀ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਾਸ ਕਰਵਾਈ ਆ, ਕਾਨੂੰਨ ਮੁਤਾਬਕ ਖੱਡ ਬਣਦੀ ਨਹੀਂ ਇੱਥੇ, ਕਿਉਂਕਿ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਆ ਇੱਥੋਂ ਛੇ ਸੌ ਮੀਟਰ ਦੂਰ ਆ, ਕੋਈ ਉਹਦਾ ਵਿਊ ਨਹੀਂ ਲਿਆ ਗਿਆ ਵੀ ਨੁਕਸਾਨ ਹੋਊਗਾ। ਬੰਨ ਦੇ ਨਾਲ ਦਰਿਆ ਜਿਹੜਾ ਵਾ ਉਹ ਲੱਗਾ ਖੜਾ ਵਾ, ਕੋਈ ਇਹ ਨਹੀਂ ਵੇਖਿਆ ਗਿਆ ਵੀ ਇਹ ਬੰਨ ਨੂੰ ਖਤਰਾ ਹੋਊ, ਖੱਡ ਦੇ ਵਿੱਚ ਘੁੰਮਣ ਘੇਰੀ ਪਊਗੀ। ਪਰਚੀ ਜਿਹੜੀ ਉਹ ਚਾਰ ਪੰਜਾਹ ਪੰਜਾਹ ਤੇ ਕੱਢੀ ਜਾਂਦੀ ਇਕਵੰਜਾ ਤੇ, ਤੇ ਟਿੱਪ- ਟਿੱਪਰ ਭਰੇ ਜਾਂਦੇ ਆ ਰਾਤ ਨੂੰ ਅੱਠ ਵਜੇ, ਜਿਹੜੇ ਨੌਂ ਵਜੇ ਇੱਥੇ ਆਉਂਦੇ ਤੇ ਜਦੋਂ ਆਣ ਕੇ ਸਾਡੇ ਆਗੂ ਘੇਰਦੇ ਆ, ਘੇਰ ਤੋਂ ਬਾਅਦ ਤਿੰਨ ਭਜਾ ਕੇ ਲੈ ਜਾਂਦੇ ਚੋਰ ਨਾਲ ਗੱਡੀ ਆਪਣੀ।
ਖੱਡਾਂ ਇੱਥੇ ਨਹੀਂ ਲੱਗਣ ਦਿਆਂਗੇ।
ਜਿਹੜੀ ਚੀਜ਼ ਸਾਡੇ ਵੱਡੇ ਵਡੇਰੇ ਅੱਜ ਤੋਂ ਦੋ ਤਿੰਨ ਦਹਾਕੇ ਫ੍ਰੀ ਦੇ ਵਿੱਚ ਕੋਠਿਆਂ ਨੂੰ ਲਾਉਂਦੇ ਸੀ, ਅੱਜ ਉਹ ਵੀਹ ਹਜ਼ਾਰ ਦਾ ਟਰਾਲਾ ਤੇ ਪੰਜਾਹ ਹਜ਼ਾਰ ਦਾ ਟਿੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਜਥੇਬੰਦੀਆਂ ਇਸ ਮੋਰਚੇ ਨੂੰ ਲੜ ਰਹੀਆਂ ਤੇ ਮੇਰੇ ਨਾਲ ਸਾਰੇ ਆਗੂ ਸਾਹਿਬਾਨ ਖੜੇ ਹੋਏ ਨੇ। ਅਸਲ ਦੇ ਵਿੱਚ ਇਹ ਵੀ ਜਦੋਂ ਚੋਰਾਂ ਦੇ ਨਾਲ ਕੁੱਤੀ ਰਲ ਜੇ ਉਦੋਂ ਘਰ ਲੁੱਟਿਆ ਜਾਂਦਾ ਹੁੰਦਾ, ਪਰ ਜੇ ਕਿਤੇ ਘਰ ਦੇ ਮਾਲਕ ਜਾਗਦੇ ਹੋਣ ਤੇ ਉਹ ਫਿਰ ਰੌਲਾ ਰੱਪਾ ਪਾਉਂਦੇ ਆ, ਸੁਣਵਾਈ ਹੋਵੇ ਜਾਂ ਨਾ ਹੋਵੇ। ਇਹੀ ਹਾਲ ਇੱਥੇ ਬਣਿਆ ਪਿਆ ਵਾ। ਇਹ ਖੱਡ ਜਿਹੜੀ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਾਸ ਕਰਵਾਈ ਆ, ਕਾਨੂੰਨ ਮੁਤਾਬਕ ਖੱਡ ਬਣਦੀ ਨਹੀਂ ਇੱਥੇ, ਕਿਉਂਕਿ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਆ ਇੱਥੋਂ ਛੇ ਸੌ ਮੀਟਰ ਦੂਰ ਆ, ਕੋਈ ਉਹਦਾ ਵਿਊ ਨਹੀਂ ਲਿਆ ਗਿਆ ਵੀ ਨੁਕਸਾਨ ਹੋਊਗਾ। ਬੰਨ ਦੇ ਨਾਲ ਦਰਿਆ ਜਿਹੜਾ ਵਾ ਉਹ ਲੱਗਾ ਖੜਾ ਵਾ, ਕੋਈ ਇਹ ਨਹੀਂ ਵੇਖਿਆ ਗਿਆ ਵੀ ਇਹ ਬੰਨ ਨੂੰ ਖਤਰਾ ਹੋਊ, ਖੱਡ ਦੇ ਵਿੱਚ ਘੁੰਮਣ ਘੇਰੀ ਪਊਗੀ। ਇੱਥੇ ਇੱਕ ਪਬਲਿਕ ਹੀਅਰਿੰਗ ਕਰਵਾਉਣੀ ਸੀ ਪਹਿਲਾਂ, ਜਿਹਦੇ ਵਾਸਤੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਬਹੁਤ ਜ਼ਰੂਰੀ ਹੁੰਦੀ ਆ, ਔਰ ਇਹ ਜਿੱਥੇ ਖੱਡ ਪਾਸ ਕਰਾਈ ਆ ਇਹਦੇ ਨਾਲ ਛੇ ਗੁਰਦੁਆਰਿਆਂ ਦੀ ਹੱਦ ਲੱਗਦੀ ਆ। ਇੱਕ ਵੀ ਗੁਰਦੁਆਰੇ ਦੇ ਵਿੱਚ ਪਬਲਿਕ ਹੀਅਰਿੰਗ ਵਾਸਤੇ ਮੀਟਿੰਗ ਨਹੀਂ ਰੱਖੀ ਗਈ, ਉਹਨੂੰ ਵੀ ਗੈਰ ਕਾਨੂੰਨੀ ਤਰੀਕੇ ਨਾਲ ਹੀ ਪਾਸ ਕੀਤਾ ਵਾ। ਇਹਦੋਂ ਅੱਗੇ ਜਿਹੜੀ ਇਹ ਖੱਡ ਨੂੰ ਪਾਸ ਕਰਵਾ ਕੇ ਤੇ ਆਹ ਪੁਲ ਬੱਧਾ ਵਿੱਚ ਤੁਸੀਂ ਵੇਖ ਕੇ ਆਏ ਜੀ ਜਿੱਦਾਂ ਤਬਾਹੀ ਦਰਿਆ 'ਚ ਮਚਾਈ ਗਈ ਆ, ਇਹ ਵੀ ਗੈਰ ਕਾਨੂੰਨੀ ਆ, ਮਤਲਬ ਕਾਨੂੰਨ ਮੁਤਾਬਕ ਪੁਲ ਕੋਈ ਨਹੀਂ। ਸਾਡੀ ਇਹ ਮੰਗ ਵਾ ਵੀ ਇੱਕ ਤਾਂ ਮਾਈਨਿੰਗ ਜਿਹੜੀ ਆ ਉਹ ਹੁੰਦੀ ਆ ਪੰਜ ਵਜੇ ਤੱਕ, ਪੰਜ ਨੂੰ ਆਨਲਾਈਨ ਪੋਰਟਲ ਬੰਦ ਹੋ ਜਾਂਦਾ, ਉਦੋਂ ਬਾਅਦ ਆ ਕੋਈ ਪਰਚੀ ਕੋਈ ਨਹੀਂ ਨਿਕਲਣੀ, ਜਿਹੜਾ ਉਹ ਪ੍ਰਦੂਸ਼ਣ ਵਾਲਾ ਸੈਟਲਾਈਟ ਉਹ ਵੀ ਆਪਦੇ ਘਰ ਨੂੰ ਚਲਾ ਜਾਂਦਾ ਵਾ। ਤੇ ਇਹਨਾਂ ਦਾ ਇਹ ਆ ਵੀ ਇਹਨਾਂ ਦੀ ਪਰਚੀ ਜਿਹੜੀ ਉਹ ਚਾਰ ਪੰਜਾਹ ਪੰਜਾਹ ਤੇ ਕੱਢੀ ਜਾਂਦੀ ਇਕਵੰਜਾ ਤੇ, ਤੇ ਟਿੱਪ- ਟਿੱਪਰ ਭਰੇ ਜਾਂਦੇ ਆ ਰਾਤ ਨੂੰ ਅੱਠ ਵਜੇ, ਜਿਹੜੇ ਨੌਂ ਵਜੇ ਇੱਥੇ ਆਉਂਦੇ ਤੇ ਜਦੋਂ ਆਣ ਕੇ ਸਾਡੇ ਆਗੂ ਘੇਰਦੇ ਆ, ਘੇਰ ਤੋਂ ਬਾਅਦ ਤਿੰਨ ਭਜਾ ਕੇ ਲੈ ਜਾਂਦੇ ਚੋਰ ਨਾਲ ਗੱਡੀ ਆਪਣੀ। ਇੱਕ ਕਾਬੂ ਆ ਜਾਂਦਾ ਤੇ ਉਹ ਮੌਕੇ ਤੇ ਐਸਐਚਓ ਨੂੰ ਇੱਥੇ ਮੰਗਾਇਆ ਗਿਆ, ਮੰਗਾ ਕੇ ਉਹਦੇ ਹੈਂਡਓਵਰ ਚਾਬੀ ਕੀ ਕੀਤੀ ਗਈ ਵੀ ਇਹ ਮਾਈਨ ਵਿਭਾਗ ਦੇ ਜੇਈ ਤੇ ਪਰਚਾ ਬਣਦਾ ਵਾ, ਉਹ ਤੇ ਜੇਈ ਤੇ ਪਰਚਾ ਦਰਜ ਕਰੋ ਤੇ ਟਿੱਪਰ ਬਾਉਂਡ ਕਰੋ, ਤੇ ਜਿੰਨੇ ਸਾਧਨ ਵਿੱਚ ਖੜੋਤੇ ਆ ਕਾਨੂੰਨ ਮੁਤਾਬਕ ਉਹ ਰਾਤ ਨੂੰ ਵਿੱਚ ਖੜ ਨਹੀਂ ਸਕਦੇ, ਉਹਨਾਂ ਸਾਰਿਆਂ ਦੇ ਬਣਦੀ ਕਾਰਵਾਈ। ਪਰ ਮਿਲੀ ਭੁਗਤ ਵਾ, ਮਿਲੀ ਭੁਗਤ ਨਾਲ ਠੇਕੇਦਾਰ ਨੂੰ ਚਾਬੀ ਦੇ ਕੇ ਉਹ ਵੀ ਟਿੱਪਰ ਕਢਾਤਾ ਤੇ ਸੰਦ ਵੀ ਤੁਹਾਡੇ ਸਾਹਮਣੇ ਵੇਖ ਲਓ ਵੀ ਉਹ ਜਿਹੜੇ ਉੱਦਾਂ ਹੀ ਖੜੇ ਆ। ਸੋ ਇਹਦੇ ਵਾਸਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਸਾਨੂੰ ਇੱਕ ਤਾਂ ਜਿਹੜੀਆਂ ਹਾਈ ਕੋਰਟ ਤੁਸੀਂ ਰੱਟਾ ਲਾਇਆ ਉਹਦੀਆਂ ਹਦਾਇਤਾਂ ਦੀ ਕਾਪੀ ਦੇ ਦਿਓ ਵੀ ਕੀ ਹਦਾਇਤਾਂ ਆਈਆਂ, ਇੱਕ ਸਾਨੂੰ ਜਿਹੜੀ ਪਬਲਿਕ ਹੀਅਰਿੰਗ ਹੋਈ ਆ ਉਹਦੀ ਕਾਪੀ ਦੇ ਦਿਓ, ਇੱਕ ਸਾਨੂੰ ਜਿਹੜੀ ਪੁਲ ਦੀ ਮਨਜ਼ੂਰੀ ਲੈ ਕੇ ਪੁਲ ਬੰਨਾ ਠੇ- ਬੰਨਿਆ ਠੇਕੇਦਾਰ ਨੇ, ਉਹਦੀ ਕਾਪੀ ਦੇ ਦਿਓ। ਉਦੋਂ ਬਾਅਦ ਅਸੀਂ ਵੇਖਾਂਗੇ ਵੀ ਆ ਜਿਹੜੀ ਥਾਂ ਦੇ ਉੱਤੇ ਤੁਸੀਂ ਲੰਘ ਰਹੇ ਜੀ, ਇਹ ਥਾਂ ਕਿਹਦੀ ਆ। ਪਰ ਅ, ਅਫਸੋਸ ਇਹ ਆ ਵੀ ਖੱਡ ਪਾ ਤੋਂ ਕਿਤੋਂ ਕਰਾਈ ਬੈਠੇ ਆ, ਬਾਕੀ ਰੇਤਾ ਅੱਜ ਕੱਢ ਰਿਹਾ। ਇਹ ਉਹਨਾਂ ਲੋਕਾਂ ਦੀ ਕੱਢ ਰਿਹਾ ਜਿਨ੍ਹਾਂ ਨੇ ਸਬਜ਼ੀ ਵਾਲਿਆਂ ਨੂੰ ਆਪਦੀਆਂ ਵਿੱਚ ਵੱਲਾਂ ਲਵਾਈਆਂ ਵਾ। ਹੁਣ ਐਸਐਚਓ ਨੂੰ ਭੇਜਿਆ ਵੀ ਜਾ ਕੇ ਭਾਈ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਬਾਹਰ ਕੱਢ ਕੇ ਲੈ ਕੇ ਆ। ਦੂਜੇ ਦੀ ਪੈਲੀ ਦੇ ਵਿੱਚੋਂ ਰੇਤਾ ਭਰੀ ਜਾਂਦੇ। ਮਤਲਬ ਇੰਨੀ ਹਨੇਤ ਗਰਦੀ ਆ ਵੀ ਮੇਰਾ ਖਿਆਲ ਵੀ ਇਹਨਾਂ ਨੂੰ ਇਹਨਾਂ ਦਾ ਹਾਜ਼ਮਾ ਐਡਾ ਵੱਡਾ ਹੋ ਗਿਆ ਵੀ ਰੇਤਾ ਤੋਂ ਬਗੈਰ ਇਹਨਾਂ ਦਾ ਹਾਜ਼ਮਾ ਸੂਤਰ ਰਹਿੰਦਾ ਵੀ ਰੇਤਾ ਹੀ ਖਾਣੀ ਆ। ਸੋ ਤੁਹਾਡੇ ਮਾਧਿਅਮ ਰਾਹੀਂ ਇਹ ਚੌਥਾ ਥੰਮ ਆ, ਅਪੀਲ ਕਰਦੇ ਅਸੀਂ ਪੂਰੇ ਦੇਸ਼ ਦੇ ਲੋਕਾਂ ਨੂੰ ਵੀ ਮਾਈਨਿੰਗ ਇੱਕ ਇਹੋ ਜਿਹਾ ਧੰਦਾ ਦੇਸ਼ ਦੇ ਵਿੱਚ ਜਿਹੜਾ ਕੁਦਰਤੀ ਖਣਿਜ ਵਾ, ਇਹ ਇਸ ਟਾਈਮ ਤੇ ਪ੍ਰਫੁੱਲਤ ਕਰ ਰਿਹਾ, ਲੋਕ ਮਾਲਾ ਮਾਲ ਹੋ ਰਹੇ ਆ ਜਿਹੜੇ ਚੋਰ ਉਚੱਕੇ ਆ। ਪਰ ਇਹਦਾ ਹੱਕ ਜਿਹੜਾ ਉਹ ਕਿਸਾਨ ਤੇ ਮਜ਼ਦੂਰ ਨੂੰ ਹੋਣਾ ਚਾਹੀਦਾ। ਸਰਕਾਰ ਆਪਣੀ ਜਿਹੜੀ ਰਾਇਲਟੀ ਬਣਦੀ ਕਾਨੂੰਨ ਮੁਤਾਬਕ ਉਹ ਲਵੇ, ਕਿਸਾਨ ਪੈਲੀ ਚੋਂ ਭਰੇ ਤੇ ਮਜ਼ਦੂਰ ਭਰਾਈ ਕਰੇ। ਜਿਹੜੇ ਵਿੱਚ ਵਿਚੋਲੇ ਆ, ਚੋਰ ਵਾ, ਉਹ ਵਿੱਚੋਂ ਬਾਹਰ ਕੱਢੇ ਜਾਣੇ ਸਾਡੀ ਬੜੀ ਦੇਰ ਤੋਂ ਚਿਰੋਕਣੀ ਮੰਗ ਵਾ।
ਪ੍ਰਧਾਨ ਜੀ, ਜਿਹੜੇ ਇੱਥੇ ਸੀਨੀਅਰ ਅਧਿਕਾਰੀ ਆ ਜਿਹੜੇ ਮਾਈਨਿੰਗ ਵਿਭਾਗ ਦੇ, ਉਹਨਾਂ ਦਾ ਕਹਿਣਾ ਕਿ ਕੋਈ ਬਿਲਕੁਲ ਆਰਡਰ ਆ, ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਇਹ ਆ ਵੀ ਮੈਂ ਚੋ- ਮੈਂ ਤਾਂ ਪਹਿਲਾਂ ਕਿਹਾ ਵੀ ਚੋਰਾਂ ਨਾਲ ਕੁੱਤੀ ਰਲੀ ਆ। ਜੇ ਕੋਰਟ ਦੇ ਆਰਡਰ ਆ ਤੇ ਸਾਨੂੰ ਆਰਡਰ ਵਿਖਾਉਣ। ਜੇ ਲੀਗਲ ਤੌਰ ਤੇ ਖੱਡ ਪਾਸ ਹੋਈ ਆ ਤੇ ਪਬਲਿਕ ਹੀਅਰਿੰਗ ਦੀ ਕਾਪੀ ਦੇ ਦੇਣ। ਜੇ ਲੀਗਲ ਤੌਰ ਤੇ ਇਹਨਾਂ ਨੇ ਮਨਜ਼ੂਰੀ ਲੈ ਕੇ ਦਰਿਆ ਦੇ ਵਿੱਚ ਆਪਣਾ ਆਰਜੀ ਪੁਲ ਬੰਨ੍ਹ ਲਿਆ, ਕੱਲ ਨੂੰ ਪਾਣੀ ਆ ਜੇ, ਮਗਰਲੇ ਬੰਨੇ ਡਾਫ ਲਾ ਕੇ ਜਿਨ੍ਹਾਂ ਦੇ ਲੋਕਾਂ ਦੀਆਂ ਫਸਲਾਂ ਘਰ ਰੁੜਨਗੇ ਕਿ ਨਹੀਂ ਰੁੜਨਗੇ? ਉਹ ਜਿਹੜਾ ਪੁਲ ਬੰਨ੍ਹ ਲਿਆ ਵਾ ਉਹਦੀ ਕਾਪੀ ਦੇ ਦੇਣ। ਮਤਲਬ ਅੱਖ 'ਚ ਅੱਖ ਪਾ ਕੇ ਤੇ ਗੱਲ ਕਰਨ ਜੇ ਲੀਗਲ ਵਾ। ਤੇ ਅਸਲ ਦੇ ਵਿੱਚ ਇਹ ਆ ਵੀ ਰਲੇ ਆ ਵੀ ਇਹਦੇ ਵਿੱਚੋਂ ਗੱਫੇ ਮੋਟੇ ਆ। ਜਿਹੜੀ ਚੀਜ਼ ਸਾਡੇ ਵੱਡੇ ਵਡੇਰੇ ਅੱਜ ਤੋਂ ਦੋ ਤਿੰਨ ਦਹਾਕੇ ਫ੍ਰੀ ਦੇ ਵਿੱਚ ਕੋਠਿਆਂ ਨੂੰ ਲਾਉਂਦੇ ਸੀ, ਅੱਜ ਉਹ ਵੀਹ ਹਜ਼ਾਰ ਦਾ ਟਰਾਲਾ ਤੇ ਪੰਜਾਹ ਹਜ਼ਾਰ ਦਾ ਟਿੱਪਰ ਉਹ ਰੇਤਾ ਮਿਲਦੀ ਆ। ਅਗਲੇ ਨੂੰ ਚਿੰਤਾ ਇਹ ਹੁੰਦੀ, ਉਹ ਕਹਿੰਦਾ ਮੈਂ ਮਿੱਟੀ ਅਹ, ਇੱਟਾਂ ਵੀ ਲੈ ਆਊਂ, ਮੈਂ ਸੀਮੈਂਟ ਵੀ ਲੈ ਆਊਂ, ਮੈਂ ਸਰੀਆ ਵੀ ਲੈ ਆਊਂ, ਮੈਨੂੰ ਮਿਸਤਰੀ ਮਿਲ ਜੂਗਾ, ਮੈਨੂੰ ਰੇਤਾ ਦੀ ਮੁਸ਼ਕਲ ਆ, ਰੇਤਾ ਬੜੀ ਮਹਿੰਗੀ ਪੈਣੀ ਆ। ਇਹਦੇ ਕਰਕੇ ਕਈ ਮਕਾਨ ਬਣਾਉਣ ਤੋਂ ਗਰੀਬ ਸਾਡੇ ਜਿਹੜੇ ਆ ਉਹ ਰੁਕੇ ਪਏ ਆ। ਗਰੀਬ ਬੰਦੇ ਦਾ ਤਾਂ ਮਕਾਨ ਖੁਰਲੀ ਨਹੀਂ ਬਣਦੀ। ਇੱਥੋਂ ਕਿਤੇ ਆਪਦੀ ਪੈਲੀ ਚੋਂ ਦੋ ਟੋਕਰੇ ਰੇਤਾ ਕੱਢ ਕੇ ਗਿਆ ਨਹੀਂ, ਸਾਡੇ ਤੇ ਮਾਈਨਿੰਗ ਦਾ ਪਰਚਾ ਬਗੈਰ ਕਿਸੇ ਦੀ ਦਰਖਾਸਤ ਹੋ ਜਾਊਗਾ, ਇੱਥੇ ਘੇਰ ਕੇ ਹੋਇਆ ਸੱਚ ਕਰੂਗਾ। ਅਸੀਂ ਕਹਿੰਦੇ ਆ ਵੀ ਇਹਨੂੰ ਜਿਹੜਾ ਐਦਾਂ ਨਾ ਕਰੋ। ਬਦਲਾਅ ਵਾਸਤੇ ਲੋਕਾਂ ਨੇ ਸਰਕਾਰ ਚੁਣੀ ਸੀ। ਭਗਵੰਤ ਮਾਨ ਜੀ, ਸਾਡੇ ਹਲਕੇ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜੀ, ਬਦਲੇ ਦੀ ਭਾਵਨਾ ਦੇ ਨਾਲ ਕੰਮ ਨਾ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੇ ਇੱਕ ਇੱਕ ਚੀਜ਼ ਦਾ ਹਿਸਾਬ ਪੁੱਛਣਾ ਵਾ।
ਮੁੱਖ ਮੰਤਰੀ
ਪ੍ਰਧਾਨ ਜੀ, ਹੱਲ ਕਿਵੇਂ ਨਿਕਲੇਗਾ ਫਿਰ ਇਸ ਚੀਜ਼ ਦਾ?
ਵੇਖੋ, ਹੱਲ ਇਹਦਾ ਇਹ ਨਿਕਲੂਗਾ ਵੀ ਇਹ ਖੱਡ ਜਿਹੜੀ ਹੈ ਬਣਦੀ ਨਹੀਂ, ਇੱਥੇ ਨੁਕਸਾਨ ਬਹੁਤ ਵੱਡਾ ਹੋਣ ਡਿਆ। ਇਹ ਖੱਡ ਇੱਥੋਂ ਬਿਲਕੁਲ ਬੰਦ ਕੀਤੀ ਜਾਵੇ, ਇਹਦਾ ਹੱਲ ਇਹੋ ਹੀ, ਹੋਰ ਇਹਦਾ ਕੋਈ ਹੱਲ ਨਹੀਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜਿਹੜੀ ਹੁਣ ਨਵੀਂ ਪਾਲਿਸੀ ਲਾਗੂ ਹੋਈ ਆ ਮਾਈਨਿੰਗ ਤੇ, ਉਹਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਨੂੰ ਰਾਹਤ ਮਿਲੇਗੀ।
ਉਹ ਵੀ ਉਹਨਾਂ ਦੇ ਠੇਕੇਦਾਰਾਂ ਦੇ ਵਿੱਚ ਦੀ ਨਿਕਲ ਕੇ ਆਉਣਾ ਪੈਣਾ ਵਾ।
ਸਾਡਾ ਇਹ ਆ ਵੀ ਸਿੱਧਾ ਸਿੱਧੀ ਕਿਸਾਨ ਦੀ ਤੇ ਮਜ਼ਦੂਰ ਦੀ ਸਿੱਧੀ ਸਰਕਾਰ ਦੀ ਗੱਲ ਹੋਵੇ, ਸਿੱਧੇ ਗੱਲ ਕਰਨ ਸਾਡੇ ਨਾਲ। ਜੇ ਸਾਡਾ ਕੋਈ ਵੀਰ ਘੜੁੱਕਾ ਭਰ ਕੇ ਮਜ਼ਦੂਰ ਬਾਹਰ ਕੱਢਦਾ ਰੇਤਾ ਦਾ, ਉਹ ਤੋਂ ਸੌ ਰੁਪਈਆ, ਜੇ ਕੋਈ ਟਰਾਲੀ ਭਰ ਕੇ ਕੱਢਦਾ ਉਹ ਤੋਂ ਦੋ ਸੌ, ਜੇ ਕੋਈ ਟਰਾਲਾ ਵੇਢ ਵਾਲਾ ਕੱਢਦਾ ਉਹ ਤੋਂ ਪੰਜ ਸੌ, ਜੇ ਕੋਈ ਟਿੱਪਰ ਕੱਢ ਕੇ ਵੀਰ ਲੈ ਜਾਂਦਾ ਪਹੁੰਚ ਵਾਲਾ ਤੇ ਉਹ ਤੋਂ ਹਜ਼ਾਰ ਰੁਪਈਆ ਰਾਇਲਟੀ ਸਰਕਾਰ ਨੂੰ ਜਾਵੇ। ਕਈ ਟੋਕਰੀ ਦੇ ਨਾਲ ਭਰਾਈ ਹੋਵੇ, ਕਿਸਾਨ ਦਾ ਖੇਤ ਹੋਵੇ, ਉਹਦੇ ਸੰਦ ਹੋਣ ਤੇ ਮਜ਼ਦੂਰ ਜਿਹੜਾ ਉਹ ਨਾਲ ਰਲ ਕੇ ਸਾਰੇ ਭਰਨ। ਆਹ ਵਾ ਜਿਹੜੀ ਉਹ ਕਰ ਰਹੇ ਆ ਮਜ਼ਦੂਰ ਦੀ ਗੱਲ, ਉਹ ਉਹਨਾਂ ਦੇ ਚੋਰਾਂ ਨਾਲ ਹੀ ਹੋ ਕੇ ਘੁੰਮ ਕੇ ਆਉਣੀ ਆ। ਉਹ ਚੋਰਾਂ ਨੇ ਸਾਡੇ ਗਲ 'ਚ ਫੰਦਾ ਪਾ ਕੇ ਰੱਖਣਾ ਹੀ ਰੱਖਣਾ ਵਾ। ਸਾਨੂੰ ਕਾਨੂੰਨ ਮੁਤਾਬਕ ਜਿਹੜਾ ਉਹ ਹੱਕ ਜਿਹੜਾ ਕਿਸਾਨ ਨੂੰ ਹੋਣਾ ਚਾਹੀਦਾ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਦੀ ਏਕਤਾ ਉਗਰਾਹਾਂ ਜਥੇਬੰਦੀ ਸੋਹਣ ਸਿੰਘ ਸਭਰਾ। ਮੈਂ ਤੁਹਾਡਾ ਟੀਵੀ ਵਾਲਿਆਂ ਦਾ, ਚੈਨਲ ਦਾ ਧੰਨਵਾਦ ਕਰਦਾ, ਪਰ ਧੰਨਵਾਦ ਇਹ ਤਾਂ ਹੋਊਗਾ ਜੇ ਕਿਤੇ ਇਹਦੀ ਡਿਬੇਟ ਚੱਲੇ ਟੀਵੀ ਦੇ ਤੇ, ਉਧਰ ਨੂੰ ਘੱਲੋ ਇਹਨੂੰ, ਫਿਰ ਇਹਦੇ ਵਿੱਚ ਡਿਬੇਟ ਦੇ ਵਿੱਚ ਵਿਰੋਧੀ ਧਿਰਾਂ ਬਹਿਣ ਵੀ ਜਿਹੜਾ ਲੁੱਟਣ ਵਾਲਿਆਂ ਦੇ ਅਸੀਂ ਆਮ ਸਰਕਾਰ ਆ ਇਹਨਾਂ ਨੂੰ ਉਹ ਘੇਰਨ ਵੀ ਆਹ ਕੀ ਹੋ ਰਿਹਾ। ਪਰ ਮੈਂ ਕਿਹਾ ਇੱਕ ਗੱਲ ਸੁਣੀ, ਮੈਂ ਤੁਹਾਨੂੰ ਸੱਚੀ ਲੱਗਾ ਦੱਸਣ। ਸਾਡਾ ਧਰਨਾ ਸੀ ਜਿਹੜਾ ਪੋਲ ਆ ਬਿਆਸ ਵਾਲਾ, ਉੱਥੇ ਇੱਕ ਨੇ ਦੱਸਿਆ ਵੀ ਮੇਰਾ ਠੇਕੇ ਦੇ ਵਿੱਚ ਪਰਚੀ ਨਿਕਲ ਆਈ ਸੀ, ਪਰ ਮਜੀਠੀਏ ਦੇ ਬੰਦੇ ਮੈਨੂੰ ਕਹਿਣ ਲੱਗੇ ਵੀ ਪੈਸੇ ਲੈ ਲੈ, ਅਸੀਂ ਕੰਮ ਕਰਨਾ ਦੁਕਾਨ ਦਾ। ਮੈਂ ਕਿਹਾ ਵੀ ਮੈਂ ਕਰਨਾ ਦਾ, ਉਹਨੂੰ ਚੁੱਕ ਕੇ ਤੇ ਕੁੱਟ-ਕੁੱਟ ਕੇ ਲਿਆ ਕੇ ਬਿਨਾਂ ਹੀ ਪੈਸੇ ਦੇਣ ਤੋਂ ਉਹ ਤੋਂ ਲਿਖਾ ਲਿਆ। ਪਰ ਇਹ ਉਦੋਂ ਲੰਘ ਗਏ ਆ, ਇਹ ਉਦੋਂ ਗੁੰਡਾਗਰਦੀ ਦੇ ਕਿਤੇ ਅੱਗੇ ਨਿਕਲ ਗਏ ਆ। ਇਹ ਤਾਂ ਸਾਨੂੰ ਦੀ ਨਿਗਾਹ ਸਾਨੂੰ ਕੁੱਟ-ਕੁੱਟ ਕੇ ਨਾ ਸਾਤੋਂ ਪੈਲੀਆਂ ਲਿਖਾ ਲੈਣੀਆਂ ਵਾ ਵੀ ਆਹ ਸਾਡੀਆਂ ਪੈਲੀਆਂ ਅਸੀਂ ਲਿਖ ਦੇਣੀਆਂ ਇਕੱਲੇ ਇਕੱਲੇ ਨੂੰ, ਜੇ ਇਸ ਬੰਦੇ ਨੂੰ ਤੁਰਿਆ ਆਉਂਦਾ। ਜੇ ਅੱਜ ਕਿਤੇ ਸਾਡੀਆਂ ਜਥੇਬੰਦੀਆਂ ਨਾ ਹੋਣ ਤੇ ਮੈਂ ਧੰਨਵਾਦ ਕਰਦਾ ਇਹਨਾਂ ਜਥੇਬੰਦੀਆਂ ਦਾ, ਇਹਨਾਂ ਲੋਕਾਂ ਦਾ ਤੇ ਤੁਹਾਡੇ ਮੀਡੀਏ ਦਾ। ਤੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਵੀ ਬਹੁਤ ਜ਼ਿਆਦਾ ਧੱਕਾ ਹੋਣ ਡਿਆ, ਇਹਨੂੰ ਇਧਰ ਨੂੰ ਖੜੋ ਵੀ ਜਿਹੜੀ ਡਿਬੇਟ ਟੀਵੀਆਂ ਤੇ ਚੱਲੇ, ਸਾਡੀ ਸੁਣਵਾਈ ਹੋਵੇ।
ਮੰਤਰੀ ਸਾਹਿਬ ਕਹਿੰਦੇ ਪਹਿਲਾਂ ਆਪਸ ਵਿੱਚ ਇਕੱਠੇ ਹੋ ਜਾਓ ਤੇ ਮੈਂ ਵੀ ਅਹੁਦੇ ਛੱਡ ਕੇ ਤੁਹਾਡੇ ਨਾਲ ਆ। ਇਹ ਕੀ ਕਹਿਣਾ ਚਾਹੁੰਦੇ?
ਮੰਤਰੀ ਸਾਹਿਬ ਨੂੰ ਤੇ ਉਹਦਾ ਮਿਲਿਆ ਹੀ ਹੋਣਾ, ਉਹਨੇ ਕਿੱਥੇ ਛੰਨਾ ਸਾਰੀ ਉਮਰ ਨਾ ਉਹਨਾਂ ਨੂੰ ਅੱਗੇ ਕਿਤੇ ਮਿਲਿਆ ਤੇ ਨਾ ਗਾਂਹ ਹੀ ਮਿਲਣਾ। ਉਹਨੇ ਉਹਦਾ ਗਾਹ ਛੰਨਾ ਉਹਦਾ ਰੱਬ ਵੱਲੋਂ ਛੁੱਟ ਜਾਣਾ ਵਾ। ਉਹ ਇੱਥੇ ਆਣ ਆਣ ਕੇ ਤੋੜੇ ਮੋਢਿਆਂ ਦੇ ਉੱਤੇ ਚੁੱਕਦਾ ਹੁੰਦਾ ਤੇ ਸਾਡੇ ਆਂਦਾ ਮੈਂ ਬੜਾ ਕਿਸਾਨ ਆ, ਮੈਂ ਬੰਨ ਬੰਨਦਾ, ਉਹ ਬੰਨ ਤੇ ਵੈਰ ਪੈ ਗਿਆ ਏ ਵੀ ਇਹਨੂੰ ਤੋੜ ਕੇ ਗਿਰਾਂ ਤੇ ਫੇਰ ਮੁਆਵਜ਼ੇ ਚੋਂ ਪੈਸੇ ਖਾਣੇ ਆ। ਪੰਜ ਸੱਤ ਸੌ ਰੁਪਇਆ ਸਾਨੂੰ ਦੇਣਗੇ, ਪਟਵਾਰੀਆਂ ਨੂੰ ਦੇਣਗੇ, ਉਹਨੂੰ ਦੇਣਗੇ, ਬਾਕੀ ਆਪ ਚੁੱਕ ਲੈਣਗੇ, ਰੱਜ ਲੈਣਗੇ। ਇਹ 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 ਮੰਤਰੀ ਮੰਤਰੀ ਇਹ ਮੈਨੂੰ ਦੀ ਗੱਲ ਇਹਨੇ ਤੇ ਪਤਾ ਨਹੀਂ ਕਿੱਥੇ ਕੋਠੀ ਇਕੱਠੀ ਸ਼ੁਰੂ ਕੀਤੀ, ਮੈਨੂੰ ਤੇ ਪਤਾ ਨਹੀਂ ਕਿੱਥੇ ਇਹਨੂੰ ਕਿੰਨਾ ਕੁ ਪੈਸਾ ਚਾਹੀਦਾ। ਯਾਰ ਸਾਹਿਬ ਤੂੰ ਉਹਨੂੰ ਦੋ ਦੋ ਹਜ਼ਾਰ ਰੁਪਇਆ ਲੈ ਦੇ, ਅਸੀਂ ਦੇਣ ਨੂੰ ਤਿਆਰ, ਇਹਨਾਂ ਲੋਕਾਂ ਨੂੰ ਡੋਬੇ। ਅਸੀਂ ਪੈਸੇ ਦੇਣ ਨੂੰ ਤਿਆਰ ਹੁੰਦੇ ਦੇ ਦਾਂਗੇ, ਅਸੀਂ ਗਰਾਈ ਕਰਕੇ ਦੇ ਦਿੰਦੇ ਆ, ਪਰ ਇਹਨਾਂ ਲੋਕਾਂ ਨੂੰ ਡੋਬੇ ਜਿੰਨਾ ਡੋਬਣ ਡਿਆ ਏ। ਬਹੁਤ ਮੰਦਾ ਹਾਲ ਆ, ਬਹੁਤ ਜ਼ਿਆਦਾ ਮੰਦਾ ਹਾਲ ਆ। ਕੋਈ ਨਹੀਂ ਜੇ ਸੁਣਦਾ, ਰਾਤ ਨੂੰ ਚੋਰੀਆਂ ਕਰਦੇ ਤੇ ਡਾਕੇ ਮਾਰਦੇ ਆ ਤੇ ਸਾਨੂੰ ਧਮਕੀਆਂ ਦੇਣ ਡਏ ਆ ਵੀ ਤੁਹਾਨੂੰ ਗੋਲੀਆਂ ਮਾਰਾਂਗੇ। ਰਾਤ ਸ਼ਰੇਆਮ ਗੋਲੀਆਂ ਦੀ ਧਮਕੀ ਦਿੱਤੀ ਇਹਨਾਂ ਸ਼ਰੇਆਮ।